ਯੂਨੀਵਰਸਿਟੀ ਦਾ ਮਤਲਬ ਕੱਲਾ ਕੱਲਾ ਬੱਚਾ ਇਸ ਗੱਲ ਨੂੰ ਜਾਣਦਾ ਵੀ ਭਾਈ ਜਸਵੰਤ ਸਿੰਘ ਕੌਣ ਨੇ, ਇਹ ਸੱਥ ਕਰਕੇ ਹਰ ਇੱਕ ਬੱਚਾ ਜਾਣਦਾ। ਪਰ ਜਿੱਦਣ ਇਲੈਕਸ਼ਨਾਂ ਹੋਈਆਂ ਨੇ, ਜਿੱਦਣ ਕੈਂਡੀਡੇਟ Ranmikjot Kaur ਜਿੱਤੇ ਨੇ, ਉਸ ਤੋਂ ਆਫਿਸ ਦੀ ਚਾਬੀ ਮਿਲੀ ਆ ਤੇ ਉਹਨਾਂ ਨੇ ਇਹ ਕਹਿਣਾ ਸ਼ੁਰੂ ਕਰਤਾ ਵੀ ਮੈਂ ਇਸ ਆਈਡੀਓਲੋਜੀ ਦੇ ਨਾਲ ਸਹਿਮਤ ਨਹੀਂ ਆ, ਕਿ ਮੈਂ ਨਹੀਂ ਚਾਹੁੰਦੀ ਵੀ ਤੁਸੀਂ ਇਹਨਾਂ ਦੀ ਫੋਟੋ ਜਿਹੜੀ ਆ ਵੀ ਇੱਥੇ ਲਾਵੇ ਜਾਂ ਇਹਨਾਂ ਦੀ ਗੱਲ ਹੋਵੇ। ਜਦੋਂ ਬੱਚੇ ਰਣਮੀਕ ਕੋ ਗਏ ਨੇ ਵੀ ਆਪਾਂ ਵੀ ਸਰ ਸਰਦਾਰ Mann ਸਾਹਿਬ ਆਉਣ ਲੱਗੇ ਨੇ, ਵੀ ਉਹਨਾਂ ਨੇ ਤੁਹਾਨੂੰ ਸਨਮਾਨਿਤ ਕਰਨਾ, ਉਹਨਾਂ ਨੇ ਦੋ ਟੁਕ ਜਵਾਬ ਦੇਤਾ। ਜਵਾਬ ਉਹਨਾਂ ਨੇ ਕੀ ਦਿੱਤਾ ਵੀ ਮੇਰਾ ਦਫ਼ਤਰ ਆ, how he dare to enter my office. ਉਹ ਮਤਲਬ ਵੀ ਕੈਨੇਡਾ 'ਚ ਜਾ ਕੇ ਵੀ ਕਿਹੋ ਜਿਹੀਆਂ ਗੱਲਾਂ ਕਰ ਰਹੇ ਨੇ, ਇੰਡੀਆ ਵਿੱਚ ਵੀ ਉਹ ਕਿਹੋ ਜਿਹੀਆਂ ਗੱਲਾਂ ਕਰ ਰਹੇ ਨੇ। ਅਤੇ ਮੈਂ ਕਿਹਾ ਵੀ ਦੇਖੋ, ਗੱਲਾਂ ਤਾਂ ਉਹ ਪਾਰਲੀਮੈਂਟ 'ਚ ਵੀ ਜਾ ਕੇ ਕਰ ਰਹੇ ਨੇ, ਜੇ ਕਿਸੇ ਨੂੰ ਓਬਜੈਕਸ਼ਨ ਹੈਗੀ ਆ ਵੀ ਉਹਨਾਂ ਨੂੰ ਪਾਰਲੀਮੈਂਟ ਤੋਂ ਰੋਕ ਸਕਦੇ ਨੇ, ਹੈ ਨਾ? ਵੀ ਇਹ ਤਾਂ ਸਟੂਡੈਂਟ ਸੈਂਟਰ ਆ, ਬੱਚਿਆਂ ਦਾ ਆਫਿਸ ਆ, ਉਹ ਮਿਲਣਾ ਚਾਹੁੰਦੇ ਆ, ਉਹਨਾਂ ਨੇ ਕੋਈ ਪੋਲੀਟੀਕਲ ਗੱਲ ਨਹੀਂ ਕਰਨੀ, ਸਿਰਫ ਤੁਹਾਨੂੰ ਸਨਮਾਨਿਤ ਕਰਨਾ, ਉਹਦੇ 'ਚ ਕੀ ਕੋਈ ਉਹ ਗੱਲ ਨਹੀਂ ਹੈਗੀ।
ਬੀਤੇ ਦਿਨਾਂ Panjab University ਦੀਆਂ ਚੋਣਾਂ ਹੁੰਦੀਆਂ ਨੇ। ਚੋਣਾਂ ਦੇ ਵਿੱਚ ਪ੍ਰੈਜ਼ੀਡੈਂਟ ਦੇ ਅਹੁਦੇ ਤੇ ਐਨਐਸਯੂਆਈ ਜਿੱਤਦੀ ਹੈ, ਪਰ ਵਾਈਸ ਪ੍ਰੈਜ਼ੀਡੈਂਟ ਦਾ ਜੋ ਜੋ ਅਹੁਦਾ ਹੈ ਉਹਦੇ ਤੇ ਇਤਿਹਾਸਕ ਜਿੱਤ ਹੁੰਦੀ ਹੈ ਤੇ ਉਹ ਜਿੱਤ ਹੁੰਦੀ ਹੈ ਵਿਦਿਆਰਥੀ ਜਥੇਬੰਦੀ ਸੱਥ ਦੀ। ਸੱਥ ਦੇ ਵੱਲੋਂ ਆਪਣਾ ਕੈਂਡੀਡੇਟ Ranmikjot Kaur ਨੂੰ ਬਣਾਇਆ ਜਾਂਦਾ ਹੈ ਤੇ ਹੁਣ Ranmikjot Kaur ਨੂੰ ਪਾਰਟੀ ਦੇ ਵਿੱਚੋਂ ਬਾਹਰ ਦਾ ਰਸਤਾ ਵਿਖਾ ਦਿੱਤਾ ਗਿਆ। ਸੱਥ ਜਥੇਬੰਦੀ ਨੇ Ranmikjot Kaur ਨੂੰ ਪਾਰਟੀ ਚੋਂ ਬਾਹਰ ਕਰ ਦਿੱਤਾ ਗਿਆ, ਪਾਰਟੀ ਚੋਂ ਕੱਢ ਦਿੱਤਾ ਗਿਆ ਹੈ। ਯੂਨੀਵਰਸਿਟੀ ਦੀ ਵਾਈਸ ਪ੍ਰੈਜ਼ੀਡੈਂਟ ਨੂੰ ਦੱਸਦੀ ਕਿ ਮੀਤ ਪ੍ਰਧਾਨ ਬਣਦੀ ਹੈ Ranmikjot Kaur. ਉਦੋਂ ਤੋਂ ਹੀ ਚਰਚਾਵਾਂ ਸੀ ਕਿ ਆਖਿਰਕਾਰ ਪਾਰਟੀ ਦੇ ਵਿੱਚ ਅੰਦਰ ਕੁਝ ਸਹੀ ਕਿਉਂ ਨਹੀਂ ਚੱਲ ਰਿਹਾ, ਪਰ ਇਹ ਚਰਚਾਵਾਂ ਜਗਜ਼ਾਹਰ ਹੁੰਦਿਆਂ ਹੁੰਦਿਆਂ ਉਹ ਸਮਾਂ ਆਉਂਦਾ ਜਦੋਂ Simranjit Singh Mann member parliament Sangrur university ਦੇ ਵਿੱਚ ਐਸਵਾਈਐਲ ਦੇ ਉੱਤੇ ਹੋਰ ਇੱਕ ਚਰਚਾ ਦੇ ਦਰਮਿਆਨ ਪਹੁੰਚਦੇ ਨੇ। ਉੱਥੇ ਪਹੁੰਚ ਕੇ ਸਿਮਰਨਜੀਤ ਸਿੰਘ Mann ਦੇ ਵੱਲੋਂ ਇੱਛਾ ਜਤਾਈ ਜਾਂਦੀ ਹੈ ਕਿ ਉਹ Ranmikjot Kaur ਦੇ ਨਾਲ ਮੁਲਾਕਾਤ ਕਰਨਾ ਚਾਹੁੰਦੇ ਨੇ ਤੇ ਉਸ ਵਿਦਿਆਰਥਣ ਨੂੰ ਸੱਥ ਦੀ ਜਥੇਬੰਦੀ ਤੋਂ ਜੋ ਵਿਦਿਆਰਥਣ ਇਤਿਹਾਸਕ ਜਿੱਤ ਲੈਂਦੀ ਹੈ ਉਸ ਨੂੰ ਸਨਮਾਨਿਤ ਵੀ ਕਰਨਗੇ। ਇਸੇ ਦਰਮਿਆਨ ਜਦੋਂ ਸੱਥ ਪਾਰਟੀ ਦੇ ਆਗੂਆਂ ਦੇ ਵੱਲੋਂ ਸੱਥ ਪਾਰਟੀ ਦੇ ਆਲੇ ਦੁਆਲੇ ਦੇ ਕੈਂਡੀਡੇਟਸ ਜੋ ਜੋ ਸੀ ਸੱਥ ਦੇ, ਉਹਨਾਂ ਦੇ ਵੱਲੋਂ ਜਦੋਂ Ranmikjot Kaur ਨਾਲ ਮੁਲਾਕਾਤ ਦੇ ਲਈ ਗੱਲ ਕੀਤੀ ਜਾਂਦੀ ਹੈ ਤਾਂ ਸਾਫ਼ ਤੌਰ ਤੇ ਉੱਤੇ ਇਨਕਾਰ ਕਰ ਦਿੰਦੀ ਹੈ ਤੇ ਇਤਰਾਜ਼ਯੋਗ ਟਿੱਪਣੀ ਸਿਮਰਨਜੀਤ ਸਿੰਘ Mann ਹੋਣਾ ਨੂੰ ਲੈ ਕੇ ਵਰਤੀ ਜਾਂਦੀ ਹੈ, ਜਿਸ ਤੋਂ ਬਾਅਦ ਸੱਥ ਦੇ ਵੱਲੋਂ ਤੁਰੰਤ ਪ੍ਰਭਾਵ ਦੇ ਨਾਲ Ranmikjot Kaur ਨੂੰ ਪਾਰਟੀ ਚੋਂ ਬਾਹਰ ਦਾ ਰਸਤਾ ਵਿਖਾ ਦਿੱਤਾ ਜਾਂਦਾ ਹੈ।
ਯੂਨੀਵਰਸਿਟੀ ਦਾ ਮਤਲਬ ਕੱਲਾ ਕੱਲਾ ਬੱਚਾ ਇਸ ਗੱਲ ਨੂੰ ਜਾਣਦਾ ਵੀ ਭਾਈ ਜਸਵੰਤ ਸਿੰਘ ਕੌਣ ਨੇ, ਇਹ ਸੱਥ ਕਰਕੇ ਹਰ ਇੱਕ ਬੱਚਾ ਜਾਣਦਾ। ਪਰ ਜਿੱਦਣ ਇਲੈਕਸ਼ਨਾਂ ਹੋਈਆਂ ਨੇ, ਜਿੱਦਣ ਕੈਂਡੀਡੇਟ Ranmikjot Kaur ਜਿੱਤੇ ਨੇ, ਉਸ ਤੋਂ ਆਫਿਸ ਦੀ ਚਾਬੀ ਮਿਲੀ ਆ ਤੇ ਉਹਨਾਂ ਨੇ ਇਹ ਕਹਿਣਾ ਸ਼ੁਰੂ ਕਰਤਾ ਵੀ ਮੈਂ ਇਸ ਆਈਡੀਓਲੋਜੀ ਦੇ ਨਾਲ ਸਹਿਮਤ ਨਹੀਂ ਆ, ਕਿ ਮੈਂ ਨਹੀਂ ਚਾਹੁੰਦੀ ਵੀ ਤੁਸੀਂ ਇਹਨਾਂ ਦੀ ਫੋਟੋ ਜਿਹੜੀ ਆ ਵੀ ਇੱਥੇ ਲਾਵੇ ਜਾਂ ਇਹਨਾਂ ਦੀ ਗੱਲ ਹੋਵੇ। ਦੇਖੋ, ਸਾਨੂੰ ਜਥੇਬੰਦੀ ਆਪਣੀ ਆਈਡੀਓਲੋਜੀ 'ਤੇ ਕੱਲ੍ਹ ਵੀ ਖੜ੍ਹੀ ਸੀ, ਪੰਜ ਸਾਲ ਪਹਿਲੋਂ ਵੀ ਖੜ੍ਹੀ ਆ, ਅੱਜ ਵੀ ਖੜ੍ਹੀ ਆ, ਵੀ ਜੇ ਕੋਈ ਇਸ ਆਈਡੀਓਲੋਜੀ ਨਾਲ ਸਹਿਮਤ ਨਹੀਂ ਹੈਗਾ, ਉਹ ਜਦੋਂ ਚਾਹਵੇ ਜਾ ਸਕਦਾ। ਇਹੀ ਗੱਲ ਅਸੀਂ Ranmikjot Kaur ਨਾਲ।
ਤੁਸੀਂ ਬਤੌਰ ਪਾਰਟੀ ਮੈਂਬਰ ਜਾਂ ਬਤੌਰ ਪਾਰਟੀ ਸਾਥੀ, ਕੀ ਉਹ Jaswant Singh Khalra ਦੇ ਫੋਟੋ ਲਾਉਣ ਦੇ ਲੈ ਕੇ ਕੋਈ ਵਿਚਾਰ ਵਟਾਂਦਰਾ ਕੀਤਾ, ਕੀ ਉਹਦੇ ਤੇ ਕੋਈ ਗੱਲਬਾਤ ਹੋਈ ਸੀ?
ਦੇਖੋ, ਸਾਡੀ ਜਿਹੜੀ ਵਰਕਿੰਗ ਆ ਨਾ, ਜਥੇਬੰਦੀ ਸੱਥ ਦੀ ਵਰਕਿੰਗ ਕੀ ਆ ਵੀ ਆਪਾਂ ਇੱਕ ਗੁਰਮਤਾ ਟਾਈਪ ਜਿਹੜਾ ਸਾਡਾ ਚੱਲਦਾ ਵੀ ਅਸੀਂ ਸਾਰੇ ਜਣੇ ਬਹਿ ਕੇ ਸਾਂਝਾ ਫੈਸਲਾ ਕਰੀਦਾ। ਉਹਦੇ 'ਚ ਕੀ ਹੁੰਦਾ ਵੀ ਕਿਸੇ ਬੰਦੇ ਨੇ ਗੱਲ ਰੱਖੀ ਆ, ਉਸ ਗੱਲ 'ਤੇ ਸਾਰਿਆਂ ਨੇ ਸਹਿਮਤੀ ਜਤਾਉਣੀ ਆ। ਜਿਹਦੇ ਵੱਲ ਜ਼ਿਆਦਾ ਮੈਂਬਰ ਹੈਗੇ ਨੇ, ਜਿਸ ਗੱਲ 'ਤੇ ਸਾਰਿਆਂ ਦੀ ਸਹਿਮਤੀ ਹੈਗੀ ਆ, ਉਹ ਮੰਨ ਲਈ ਜਾਂਦੀ ਆ। ਹੋ ਸਕਦਾ ਬੜੀ ਵਾਰ, ਮਤਲਬ ਮੈਂ ਇੱਥੇ ਪੰਜ ਸਾਲ ਹੋ ਗਏ ਕੰਮ ਕਰਦੇ, ਵੀ ਜਥੇਬੰਦੀ ਦੇ ਮੁੱਢਲੇ ਮੈਂਬਰਾਂ 'ਚੋਂ ਅਸੀਂ ਜਿਨ੍ਹਾਂ ਨੇ ਇੱਥੇ ਜਥੇਬੰਦੀ ਕੀਤੀ ਸੀ, ਵੀ ਕਈ ਵਾਰ ਕੋਈ ਫੈਸਲਾ ਇਹ ਵੀ ਹੁੰਦਾ ਵੀ ਜਿਹੜਾ ਮੈਂ ਚਾਹੁੰਦਾ ਹੋਵੇ ਪਰ ਨਹੀਂ ਜਥੇਬੰਦੀ ਦੀ ਉਹਦੇ 'ਤੇ ਸਹਿਮਤੀ ਬਣਦੀ, ਇਸ ਕਰਕੇ ਉਹ ਨਕਾਰਿਆ ਜਾਂਦਾ ਫੈਸਲਾ।
ਨਹੀਂ, ਜਥੇਬੰਦੀ ਦੀ ਸਹਿਮਤੀ ਬਣ ਗਈ ਸੀ ਫੋਟੋ ਲਾਉਣ ਨੂੰ ਕਿ ਨਹੀਂ?
ਜਥੇਬੰਦੀ ਦੀ ਸਾਰੇ ਮੈਂਬਰਾਂ ਦੀ ਇਸ ਗੱਲ 'ਤੇ ਸਹਿਮਤੀ ਸੀਗੀ। ਸਹਿਮਤੀ ਛੱਡੋ, ਹਰ ਇੱਕ ਬੱਚੇ ਦੀ ਐਸਪੀਰੇਸ਼ਨ ਸੀਗੀ। ਭਾਈ Jaswant Singh Khalra ਦੇ ਬ੍ਰਦਰ ਨੇ ਭਾਈ ਅਮਰਜੀਤ ਸਿੰਘ ਖਾਲੜਾ, ਉਹ ਯੂਨੀਵਰਸਿਟੀ ਆਏ ਸੀਗੇ, ਉਹਨਾਂ ਨੇ ਫੋਟੋ ਲਿਆਂਦੀ ਸੀਗੀ ਔਰ ਸਾਰੇ ਜਣੇ ਬੜੇ ਖੁਸ਼ ਸੀਗੇ ਇਸ ਗੱਲ ਤੋਂ ਵੀ ਅਸੀਂ ਪੰਜ ਸਾਲ ਹੋ ਗਏ ਉਹਨਾਂ ਦੀ ਗੱਲ ਕਰ ਰਹੇ ਹਾਂ, ਵੀ ਸਾਡਾ ਆਫਿਸ ਸਾਨੂੰ ਮਿਲਿਆ, ਵੀ ਸਾਡੇ ਵੱਲੋਂ ਫੋਟੋ ਲਾਉਣੀ ਬਣੀ। ਜਿਵੇਂ ਤੁਹਾਨੂੰ ਮੈਂ ਸਿੰਬਲਿਜ਼ਮ ਦੀ ਗੱਲ ਦੱਸੀ ਆ, ਤੁਸੀਂ ਹਰ ਇੱਕ ਦਫ਼ਤਰ 'ਚ ਫੋਟੋ ਦੇਖੋਗੇ ਵੀ ਹਰ ਇੱਕ ਜਿਹੜੇ ਉਹਨਾਂ ਦੇ ਇੰਸਪੀਰੇਸ਼ਨ ਹੈਗੇ ਆ ਕਿਸੇ ਵੀ ਕਮਿਊਨਿਟੀ ਦੇ ਜਾਂ ਪਾਰਟੀ ਦੇ, ਉਹਨਾਂ ਨੇ ਉਹਨਾਂ ਦੀ ਫੋਟੋ ਲਾਈ ਆ। ਉਵੇਂ ਸਾਡੀ ਸਾਰੇ ਬੰਦਿਆਂ ਦੀ ਸਹਿਮਤੀ ਸੀਗੀ ਵੀ ਅਸੀਂ ਭਾਈ ਜਸਵੰਤ ਸਿੰਘ ਦੀ ਫੋਟੋ ਲਾਈਏ ਅਤੇ ਅਸੀਂ ਉਹਨਾਂ ਦੀ ਫੋਟੋ ਲਾਈ, ਪਰ ਉਹਨਾਂ 'ਤੇ ਉਹਨਾਂ ਨੇ ਓਬਜੈਕਸ਼ਨ ਕੀਤਾ ਅਤੇ ਅਸੀਂ ਉਹਨਾਂ ਨੂੰ ਇਹੀ ਸਮਝਾਇਆ ਵੀ ਇਹ ਤੁਹਾਡਾ ਓਬਜੈਕਸ਼ਨ ਆ, ਵੈਸੇ ਤੁਹਾਡਾ ਕਰਨਾ ਬਣਦਾ ਨਹੀਂ। ਇਹ ਤੁਹਾਨੂੰ ਪਹਿਲੇ ਦਿਨ ਤੋਂ ਪਤਾ ਸੀਗਾ ਵੀ ਇਲੈਕਸ਼ਨਾਂ 'ਚ ਪੋਸਟਰ ਉਹਨਾਂ ਦੇ ਲੱਗੇ ਆ, ਤੁਸੀਂ ਓਬਜੈਕਸ਼ਨ ਕਰ ਸਕਦੇ ਸੀ, ਤੁਸੀਂ ਪਾਰਟੀ ਨਾ ਜੁਆਇਨ ਕਰਦੇ। ਤੁਸੀਂ ਓਬਜੈਕਸ਼ਨ ਕਰ ਸਕਦੇ ਸੀਗੇ, ਤੁਸੀਂ ਵੀ ਪੀ ਦੀ ਪੋਸਟ 'ਤੇ ਨਾ ਖੜ੍ਹਦੇ। ਜਿੱਦਣ ਤੁਸੀਂ ਇਲੈਕਸ਼ਨ ਜਿੱਤੇ ਵੀ ਹੋ, ਉਸ ਦਿਨ ਵੀ ਸਟੂਸੀ ਦੇ ਬਾਹਰ ਭਾਈ ਜਸਵੰਤ ਸਿੰਘ ਖਾਲੜਾ ਦਾ ਪੋਸਟਰ ਲੱਗਾ। ਮਤਲਬ ਵੀ ਕੀ ਇਹੋ ਜਿਹੇ ਕਾਰਨ ਬਣ ਗਏ, ਕੀ ਇਹੋ ਜਿਹੀ ਉਹ ਗੱਲ ਸੀਗੀ ਵੀ ਤੁਸੀਂ ਅਗਲੇ ਦਿਨ ਹੀ ਮੁੱਕਰ ਗਏ ਉਸ ਗੱਲ ਤੋਂ? ਵੀ ਇਸ ਗੱਲ 'ਤੇ ਅਸੀਂ ਵੀ ਉਸ ਦਿਨ ਤੋਂ ਹੀ ਵਿਚਾਰ ਕਰਨਾ ਸ਼ੁਰੂ ਕਰਤਾ ਵੀ ਇਹ ਸਾਡੇ ਨਾਲ ਕੀ ਹੋਇਆ, ਵੀ ਅੱਜ ਜਦੋਂ ਇਲੈਕਸ਼ਨ ਜਿੱਤ ਗਏ ਆ ਵੀ ਇੱਕਦਮ ਬੰਦੇ ਨੂੰ ਸਾਡੀ ਆਈਡੀਓਲੋਜੀ ਤੋਂ, ਇਸ ਗੱਲ ਤੋਂ ਮਤਲਬ ਕਿਵੇਂ ਦਿੱਕਤ ਹੋ ਸਕਦੀ ਹੈ।
ਗੱਲ ਵੀ ਗੱਲ ਵੀ ਹੋਇਆ ਸੀ, ਕੋਈ ਖਾਲਿਸਤਾਨ ਸ਼ਬਦ ਵਰਤਿਆ ਗਿਆ ਸਿਮਰਨਜੀਤ ਨੂੰ ਲੈ ਕੇ ਮੈਂ ਖਾਲਿਸਤਾਨੀ ਨੂੰ
ਸਿਮਰਨਜੀਤ ਸਿੰਘ, ਵੇਖੋ, ਇਹ ਮੈਂ ਮਤਲਬ ਇਸ ਗੱਲ ਨੂੰ ਬਕਾਇਦਾ ਕਲੀਅਰ ਕਰਨਾ ਚਾਹੁੰਦਾ, ਬਾਰ-ਬਾਰ ਅਸੀਂ ਹਰ ਇੱਕ ਪਲੇਟਫਾਰਮ 'ਤੇ ਗੱਲ ਕੀਤੀ ਆ ਵੀ ਸੱਥ ਨੇ ਅੱਜ ਤੱਕ ਸਾਡੇ ਪਲੇਟਫਾਰਮ ਸਾਰੇ ਔਨਲਾਈਨ ਹੈਗੇ ਨੇ, ਜਾਂ ਜਦੋਂ ਦੇ ਰਣਮੀਕ ਜੁਆਇਨ ਕੀਤਾ ਜਾਂ ਉਹ ਤੋਂ ਪੰਜ ਸਾਲ ਪਹਿਲਾਂ ਦੀ ਗੱਲ ਆ, ਸੱਥ ਨੇ ਕਦੀ ਵੀ ਖਾਲਿਸਤਾਨ ਦੀ ਕੋਈ ਵੀ ਗੱਲ ਜਿਹੜੀ ਆ ਕੈਂਪਸ ਦੇ ਵਿੱਚ ਕੋਈ ਕੀਤੀ ਨਹੀਂ ਆ। ਵੀ ਇਹਦੇ 'ਚ ਕੋਈ ਸਾਨੂੰ ਕੋਈ ਵੀਡੀਓ ਕੋਈ ਲੱਗਦਾ, ਕਿਸੇ ਨੂੰ ਕੋਈ ਡੋਕੂਮੈਂਟ ਇਹੋ ਜਿਹਾ ਲੱਗਦਾ ਵੀ ਉਹ ਸਾਨੂੰ ਪੇਸ਼ ਕਰ ਸਕਦਾ ਵੀ ਜਿੱਥੇ ਸੱਥ ਨੇ ਇਹ ਗੱਲ ਕੀਤੀ ਹੋਵੇ, ਨਾ ਉਹਨਾਂ ਲਾਗੇ ਗੱਲ ਕੀਤੀ।
ਤੇ ਕੱਲ ਸਿਮਰਨਜੀਤ ਮਾਨ ਨਾਲ ਮੁਲਾਕਾਤ ਕਰਨ ਨੂੰ ਕੀ ਮਸਲਾ ਹੋਇਆ?
ਮਨਾ ਕੀਤਾ ਸੀਗਾ ਉਹਨਾਂ ਨੇ।
ਰਣਮੀਕ ਨੇ ਮਨਾ ਕੀਤਾ ਸੀ ਜਾਂ ਕੀ ਮੈਟਰ ਆ ਉਹ?
ਦੇਖੋ, ਜਿਹੜੀ ਰਣਮੀਕ ਹੁਣ ਰਣਮੀਕ ਦੀ ਸਟੇਟਮੈਂਟ ਆ, ਉਹਨਾਂ ਨੇ ਇਹ ਲਿਖਿਆ ਭਾਈ ਜਸਵੰਤ ਸਿੰਘ ਤੇ ਉਹਨਾਂ ਨੇ ਕਿਹਾ ਵੀ ਫੋਟੋ ਉੱਥੇ ਹੀ ਲੱਗੀ ਆ। ਇੱਕ ਪਾਸੇ ਤੇ ਉਹਨਾਂ ਨੇ ਇਹ ਕਿਹਾ ਆ ਵੀ ਵੂਮਨ ਇੰਪਾਵਰਮੈਂਟ ਵਾਲਾ ਉਹਨਾਂ ਨੇ ਕਾਰਡ ਜਿਹੜਾ ਚਲਾਇਆ, ਅਸੀਂ ਉਹਨੂੰ ਕਾਰਡ ਹੀ ਕਵਾਂਗੇ, ਵੀ ਬੰਦੇ ਕੁੜੀਆਂ ਨੂੰ ਜਿਹੜਾ ਵੀ ਚਿਹਰਾ ਮੋਹਰਾ ਅੱਗੇ ਕਰ ਦਿੰਦੇ ਆ, ਬਾਅਦ 'ਚੋਂ ਫੈਸਲੇ ਵਿੱਚ ਉਹਨਾਂ ਨੂੰ ਇਨਵੋਲਵ ਨਹੀਂ ਕੀਤਾ ਜਾਂਦਾ। ਫੈਸਲਾ ਸਾਰਿਆਂ ਦਾ ਸਾਂਝਾ ਸੀ, ਹੋ ਸਕਦਾ ਉਹਨਾਂ ਦਾ ਡਿਫਰੈਂਸ ਸੀਗਾ, ਪਰ ਗੁਰਮਤੇ ਦੇ ਅਕੋਰਡਿੰਗ ਇਹ ਸਾਰਿਆਂ ਨੂੰ ਮੰਨਣਾ ਬਣਦਾ ਸੀਗਾ। ਉਹ ਆਪ ਇੱਕ ਗੱਲ ਪਾਸੇ ਇੱਕ ਪਾਸੇ ਤੇ ਇਹ ਕਹਿ ਰਹੇ ਆ ਵੀ ਇਹ ਜਿਹੜਾ ਫੈਸਲੇ ਸਾਡੇ ਤੇ ਥੋਪੇ ਗਏ ਨੇ, ਦੂਜੇ ਪਾਸੇ ਉਹ ਇਹ ਕਹਿ ਰਹੇ ਆ ਵੀ ਭਾਈ ਜਸਵੰਤ ਸਿੰਘ ਦੀ ਫੋਟੋ ਤੇ ਉੱਥੇ ਲੱਗੀ ਹੋਈ ਆ, ਮੈਂ ਤਾਂ ਕੋਈ ਓਬਜੈਕਸ਼ਨ ਨਹੀਂ ਕੀਤੀ।
ਮੁਲਾਕਾਤ ਦੀ ਗੱਲ ਹੋਈ ਹੈ ਕੱਲ ਮੁਲਾਕਾਤ ਲਈ।
ਮਾਣ ਵਾਲੀ ਗੱਲ ਵੀ ਉਹ ਇਹ ਕਹਿ ਰਹੇ ਨੇ ਵੀ ਪੰਜ ਮਿੰਟ ਪਹਿਲਾਂ ਮੈਨੂੰ ਦੱਸਿਆ ਆ ਵੀ ਭਾਈ ਕੱਲ੍ਹ ਕੱਲ੍ਹ ਪ੍ਰਗਟ ਸਿੰਘ ਉਹਨਾਂ ਨੇ ਇੱਥੇ ਫੰਕਸ਼ਨ ਰੱਖਿਆ ਸੀਗਾ ਇੰਗਲਿਸ਼ ਆਡੀਟੋਰੀਅਮ ਵਿੱਚ ਪਾਣੀ, ਪੰਜਾਬ ਦੇ ਪਾਣੀਆਂ ਨੂੰ ਲੈ ਕੇ। ਉਹਦੇ 'ਤੇ ਸਰਦਾਰ ਸਿਮਰਨਜੀਤ ਸਿੰਘ Mann ਵੀ ਆਏ ਹੋਏ ਸੀਗੇ ਅਤੇ ਸਾਡੇ ਕੁਛ ਅਰਸ਼ਦੀਪ ਬੈਠੇ ਹੋਏ ਨੇ ਨਾਲ ਅਤੇ ਦਰਸ਼ ਮੁੰਡਾ ਸੀਗਾ ਸਾਡੇ ਨਾਲ ਪਾਰਟੀ ਵੱਲੋਂ ਵਾਈਸ ਪ੍ਰਧਾਨ, ਉਹ ਉੱਥੇ ਗਏ ਸੀ। ਉੱਥੇ ਮਤਲਬ ਵੀ ਆਹ ਜਿਹੜੀ ਗੱਲ ਹੋਈ ਆ, ਉਸ ਤੋਂ ਦਸ ਕੁ ਮਿੰਟ ਪਹਿਲਾਂ ਹੀ ਸਰਦਾਰ Mann ਨੇ ਆਪ ਹੀ ਗੱਲ ਕੀਤੀ ਆ ਵੀ ਉਹਨਾਂ ਦੀ ਇੱਛਾ ਹੈ ਕਿ ਉਹ Ranmikjot Kaur ਨੂੰ ਮਿਲਣਾ ਚਾਹੁੰਦੇ ਆ। ਦੇਖੋ, ਪੰਜਾਬ ਦੀ ਇੱਕ ਪਾਰਟੀ, ਪੰਜਾਬ ਦੀ ਇੱਕ ਨੁਮਾਇੰਦਾ ਪਾਰਟੀ ਪੰਜਾਬ ਦੇ ਹੱਕਾਂ ਦੀ, ਹੱਕ ਹਕੂਕ ਦੀ ਜਿਹੜੀ ਗੱਲ ਕਰ ਰਹੀ, ਉਹਦਾ ਮੈਸੇਜ ਸਿਰਫ ਪੰਜਾਬ 'ਚ ਨਹੀਂ, ਸਿਰਫ ਇੰਡੀਆ 'ਚ ਨਹੀਂ, ਪੂਰੀ ਦੁਨੀਆ ਤੱਕ ਗਿਆ ਆ ਵੀ ਹਰ ਕੋਈ ਇਸ ਗੱਲ ਨੂੰ ਐਪਰੀਸ਼ੀਏਟ ਕਰਦਾ ਅਤੇ ਹਰ ਕੋਈ ਮਿਲਣਾ ਚਾਹੁੰਦਾ। ਉਸੇ ਲਹਿਜੇ 'ਚ ਸਰਦਾਰ Mann ਸਾਹਿਬ ਨੇ ਵੀ ਇਹ ਗੱਲ ਕੀਤੀ ਸੀਗੀ ਵੀ ਮੈਂ Ranmikjot Kaur ਨੂੰ ਮਿਲਣਾ ਚਾਹੁੰਦਾ ਅਤੇ ਮੈਂ ਉਹਨੂੰ ਸਨਮਾਨਿਤ ਕਰਨਾ ਚਾਹੁੰਦਾ। ਅਤੇ ਇਹ ਗੱਲ ਜਦੋਂ ਮਤਲਬ ਵੀ ਮੈਂਬਰਾਂ ਨੇ ਸਾਨੂੰ ਫੋਨ 'ਤੇ ਹੋਈ ਆ, ਸਾਰੇ ਬੱਚਿਆਂ ਨਾਲ ਡਿਸਕਸ ਹੋਇਆ ਵੀ Mann ਸਾਹਿਬ ਜਿਹੜਾ ਵੀ ਮਿਲਣਾ ਚਾਹੁੰਦੇ, ਮਤਲਬ ਇਹ ਤਾਂ ਗੱਲ ਕਿਸੇ ਦੇ ਦੂਰ ਦੂਰ ਤੱਕ ਦਿਮਾਗ 'ਚ ਨਹੀਂ ਹੈਗੀ ਵੀ ਇਹਦੇ 'ਚ ਓਬਜੈਕਸ਼ਨ ਹੋਊਗੀ, ਵੀ ਸਾਰਿਆਂ ਨੂੰ ਇਸ ਗੱਲ ਦੀ ਖੁਸ਼ੀ ਆ ਵੀ Mann ਸਾਹਿਬ ਤੇ ਇੱਕ ਸਿਟਿੰਗ ਐਮ ਪੀ ਆ, ਵੀ ਉਹ ਪੰਜਾਬ ਦੇ ਇਸ ਟਾਈਮ 'ਤੇ ਰਿਪਰੈਜ਼ੈਂਟੇਟਿਵ ਆ, ਸਿਰਫ ਸਾਡੇ ਨਹੀਂ, ਰਣਮੀਕ ਕੌਰ ਦੇ ਨਹੀਂ, ਵੀ ਪੂਰੇ ਪੰਜਾਬ ਦੇ ਇਸ ਟਾਈਮ 'ਤੇ ਉਹ ਸਿਟਿੰਗ ਮੈਂਬਰ ਆਫ ਪਾਰਲੀਮੈਂਟ ਨੇ ਅਤੇ ਰਿਪਰੈਜ਼ੈਂਟੇਟਿਵ ਨੇ। ਅਤੇ ਜੇ ਉਹ ਆਪ ਕਹਿ ਰਹੇ ਨੇ ਬੱਚੇ, ਤੇ ਮੈਂ ਵੇਖੋ ਵੀ ਦੂਜੀਆਂ ਪਾਰਟੀਆਂ ਤਰਲੇ ਲੈਂਦੀਆਂ ਨੇ, ਇਨਵੀਟੇਸ਼ਨ ਦਿੰਦੀਆਂ ਨੇ, ਉਹ ਕਰਦੀਆਂ ਨੇ, ਉਹ ਆਪ ਆ ਕੇ ਕਹਿ ਰਹੇ ਨੇ ਵੀ ਅਸੀਂ ਮਿਲਣਾ ਚਾਹੁੰਦੇ, ਸਨਮਾਨ, ਤਾਂ ਸਾਡਾ ਕੀ ਓਬਜੈਕਸ਼ਨ ਹੋਣਾ? ਜਦੋਂ ਬੱਚੇ ਰਣਮੀਕ ਕੋਲ ਗਏ ਨੇ ਵੀ ਆਪਾਂ ਵੀ ਸਰ ਸਰਦਾਰ Mann ਸਾਹਿਬ ਆਉਣ ਲੱਗੇ ਨੇ, ਵੀ ਉਹਨਾਂ ਨੇ ਤੁਹਾਨੂੰ ਸਨਮਾਨਿਤ ਕਰਨਾ, ਉਹਨਾਂ ਨੇ ਦੋ ਟੁਕ ਜਵਾਬ ਦੇ ਦਿੱਤਾ। ਜਵਾਬ ਉਹਨਾਂ ਨੇ ਕੀ ਦਿੱਤਾ ਵੀ ਮੇਰਾ ਦਫ਼ਤਰ ਆ, how he dare to enter my office. ਮਤਲਬ ਉਹਨਾਂ ਦਾ ਲਹਿਜਾ, ਇੱਕ ਇੰਨੇ ਉਮਰ ਤੇ ਇੰਨੇ ਵੱਡੇ ਬੰਦੇ ਨੇ ਵੀ ਕਮ ਸੇ ਕਮ ਤੁਸੀਂ ਉਹਨਾਂ ਦਾ ਲਹਿਜਾ ਤੇ ਵੇਖੋ, ਉੱਤੋਂ ਦੀ ਮਤਲਬ ਹੋਰ ਹੀ ਊਟ ਪਟਾਂਗ ਗੱਲਾਂ, ਐਵੇਂ ਦੀਆਂ ਗੱਲਾਂ ਜੋ ਸਾਨੂੰ ਲੱਗਦਾ ਵੀ ਸ਼ਾਇਦ ਉਹਨਾਂ ਦੀ ਆਪਦੀ ਸਾਈਕੀ ਦੀਆਂ ਨਹੀਂ ਆ, ਉਹਨਾਂ ਨੂੰ ਸਿਖਾਈਆਂ ਹੋਈਆਂ।
ਸਿਰਫ ਇਹੀ ਸਿਰਫ ਇਹੀ ਕਹੀ ਹੈ
ਖਾਲਿਸਤਾਨੀ ਵਰਡ ਵੀ ਯੂਜ਼ ਕੀਤਾ ਗਿਆ ਉਹਨਾਂ ਨੇ।
ਨਹੀਂ ਨਹੀਂ, ਉਹਨਾਂ ਦਾ ਉਹਨਾਂ ਦੇ ਜਿਹੜੇ ਲਫ਼ਜ਼ ਆ, ਜਿਹੜੇ ਮੈਂ ਤੁਹਾਨੂੰ ਦੱਸਾਂ ਵੀ ਮੈਂ ਸੁਣੇ ਸੀਗੇ, ਉਹਨਾਂ ਨੇ ਇਹ ਕਿਹਾ ਵੀ ਉਹ ਮਤਲਬ ਵੀ ਕੈਨੇਡਾ 'ਚ ਜਾ ਕੇ ਵੀ ਕਿਹੋ ਜਿਹੀਆਂ ਗੱਲਾਂ ਕਰ ਰਹੇ ਨੇ, ਇੰਡੀਆ ਵਿੱਚ ਵੀ ਉਹ ਕਿਹੋ ਜਿਹੀਆਂ ਗੱਲਾਂ ਕਰ ਰਹੇ ਨੇ।
ਕੋਈ ਬਾਹਰ?
ਅਤੇ ਮੈਂ ਕਿਹਾ ਵੀ ਦੇਖੋ, ਗੱਲਾਂ ਤਾਂ ਉਹ ਪਾਰਲੀਮੈਂਟ 'ਚ ਵੀ ਜਾ ਕੇ ਕਰ ਰਹੇ ਨੇ, ਜੇ ਕਿਸੇ ਨੂੰ ਓਬਜੈਕਸ਼ਨ ਹੈਗੀ ਆ ਵੀ ਉਹਨਾਂ ਨੂੰ ਪਾਰਲੀਮੈਂਟ ਤੋਂ ਰੋਕ ਸਕਦੇ ਨੇ, ਹੈ ਨਾ? ਵੀ ਇਹ ਤਾਂ ਸਟੂਡੈਂਟ ਸੈਂਟਰ ਆ, ਬੱਚਿਆਂ ਦਾ ਆਫਿਸ ਆ, ਉਹ ਮਿਲਣਾ ਚਾਹੁੰਦੇ ਆ, ਉਹਨਾਂ ਨੇ ਕੋਈ ਪੋਲੀਟੀਕਲ ਗੱਲ ਨਹੀਂ ਕਰਨੀ, ਸਿਰਫ ਤੁਹਾਨੂੰ ਸਨਮਾਨਿਤ ਕਰਨਾ, ਉਹਦੇ 'ਚ ਕੀ ਕੋਈ ਉਹ ਗੱਲ ਨਹੀਂ ਹੈਗੀ।
ਰਣਮੀਕ ਨੂੰ ਹੁਣ ਸੱਤ ਪਾਰਟੀ ਨਾਲ ਹੀ ਸੰਬੰਧਿਤ ਸੀ ਜਾਂ ਉਹਦੀਆਂ ਕੋਈ ਗਤੀਵਿਧੀਆਂ ਇਹੋ ਜਿਹੀਆਂ ਹੋ ਗਈਆਂ ਕਿਸੇ ਹੋਰ ਪਾਰਟੀ, ਤੁਹਾਡੀਆਂ ਵਿਰੋਧੀ ਪਾਰਟੀਆਂ ਨਾਲ ਸੰਬੰਧ ਜ਼ਿਆਦਾ ਨੇੜੇ ਹੋ ਗਏ ਸੀ?
ਹਾਂ,
ਔਰ ਦੂਸਰਾ ਹੈ ਕਿ ਸ਼ੋ ਕਾਜ਼ ਨੋਟਿਸ ਜਾਂ ਤੁਸੀਂ ਪੁੱਛਣ ਦੀ ਕੋਸ਼ਿਸ਼ ਨਹੀਂ ਕੀਤੀ ਕਿ ਕਾਰਨ ਕੀ ਹੈ, ਜਾਂ ਇੱਕ ਮੌਕਾ ਦਿਆ ਜਾਏ ਹਫਤੇ ਦਸ ਦਿਨ ਦਾ ਉਹਨਾਂ
ਨਹੀਂ, ਵੇਖੋ, ਇਹ ਗੱਲਾਂ ਨਾ, ਇਹ ਮੈਂ ਤਾਂਹੀਓ ਇੱਕ ਕਲੀਅਰ ਕਰਨਾ ਚਾਹੁੰਦਾ ਵੀ ਜਿਹੜੀ ਕੱਲ੍ਹ ਦੀ ਗੱਲ ਹੋਈ ਆ, ਉਸ 'ਤੇ ਇਹ ਪਰਸੈਪਸ਼ਨ ਬਣਾਇਆ ਜਾ ਰਿਹਾ ਵੀ ਸ਼ਾਇਦ ਭਾਈ ਮਾ ਸਿਮਰਨਜੀਤ ਸਿੰਘ Mann ਕਰਕੇ ਜਾਂ ਭਾਈ ਖਾਲੜਾ ਕਰਕੇ ਇਹ ਗੱਲ ਹੋਈ ਆ। ਮਤਲਬ ਜਿੱਦਣ ਜਿੱਤੇ ਆ, ਉਸ ਤੋਂ ਬਾਅਦ ਹੀ ਉਹਨਾਂ ਦੀ ਗੱਲਾਂ ਦੀ ਜਿਹੜੀ ਟੋਨ ਸੀਗੀ, ਉਹ ਚੇਂਜ ਹੋ ਗਈ ਸੀਗੀ। ਮਤਲਬ ਉਹਨਾਂ ਨੇ ਇਹ ਕਹਿਣਾ ਸ਼ੁਰੂ ਕਰਤਾ, ਮਤਲਬ ਤੁਸੀਂ ਅੱਜ ਵੀ ਉਹਨਾਂ ਦਾ ਇੰਟਰਵਿਊ ਕੱਢੋ, ਇੰਟਰਵਿਊ 'ਚ ਉਹਨਾਂ ਨੇ ਕੀ ਗੱਲ ਕਹੀ ਸੀਗੀ ਵੀ ਮੈਂ ਸੱਥ ਨਾਲ ਆ, ਵੀ ਸੱਥ ਮੇਰੇ ਨਾਲ ਨਹੀਂ ਆ, ਵੀ ਐਗਜ਼ਿਸਟੈਂਸ ਜਿਹੜੀ ਰਣਮੀਕ ਦੀ ਉਹ ਸੱਥ ਨਾਲ ਆ। ਪਰ ਅੱਜ ਕੱਲ੍ਹ ਉਹ ਮਤਲਬ ਵੀ ਜਿੱਤਣ ਤੋਂ ਬਾਅਦ ਉਹਨਾਂ ਦੀ ਇੱਕ ਟੁੱਕ ਮਤਲਬ ਉਹਨਾਂ ਦੀ ਗੱਲ ਸੀਗੀ ਵੀ ਇਹ ਰਣਮੀਕ ਦਾ ਆਫਿਸ ਆ, ਉੱਥੇ ਨਾਮ ਜਿਹੜਾ ਵੀ Ranmikjot Kaur ਲਿਖਿਆ ਹੋਇਆ, ਉੱਥੇ ਸੱਥ ਨਹੀਂ ਲਿਖਿਆ ਹੋਇਆ।
ਦੇਖੋ ਵੇਖੋ, ਪਾਰਟੀ ਦੇ ਜਥੇਬੰਦੀ ਹੁੰਦੀ ਹੈ ਢੰਗ ਢੰਗ ਨਾਲ, ਕੋਈ ਵੀ ਪਾਰਟੀ ਹੈ, ਚਾਹੇ ਤੁਹਾਡੀ ਹੈ, ਸਟੂਡੈਂਟ ਦੀ ਜਾਂ ਜਿਹੜੀ ਸਿਆਸੀ ਹੈ।
ਹਾਂਜੀ
ਸ਼ੋਕੋਸ ਜਿਹੜਾ ਕਹਿੰਦੇ ਨੋਟਿਸ ਹੁੰਦਾ ਹੁੰਦਾ ਇੱਕ ਵੀ ਕਿਉਂ ਇਹ ਗਤੀਵਿਧੀਆਂ ਹੋ ਰਹੀਆਂ ਨੇ, ਕੀ ਉਹ ਨੋਟਿਸ ਪਾਇਆ ਗਿਆ ਤੁਹਾਡੀ ਪਾਰਟੀ ਵੱਲੋਂ ਜਾਂ ਤੁਸੀਂ ਉਹਨਾਂ ਨੂੰ ਪਾਰਟੀ ਤੋਂ ਬਾਹਰ ਕਰਨ ਤੋਂ ਪਹਿਲਾਂ ਜਿਹੜੀ ਇੱਕ ਜਥੇਬੰਦਕ ਢਾਂਚਾ, ਜਿਹੜੀ ਗਤੀਵਿਧੀ ਤੇ ਕਾਰਵਾਈ ਹੁੰਦੀ ਹੈ, ਉਹ ਕਾਰਵਾਈ ਕੀ ਕੀਤੀ ਹੈ?
ਨਹੀਂ ਦੇਖੋ, ਮਤਲਬ ਸਾਡਾ ਇੱਕ ਤਾਂ ਅਸੀਂ ਹੈਗੇ ਨਵੇਂ ਜਥੇਬੰਦੀ, ਅਸੀਂ ਸਿੱਖ ਰਹੇ ਹਾਂ। ਇੱਕ ਜਿਹੜਾ ਮਤਲਬ ਟਿਪੀਕਲ ਕਨਵੈਨਸ਼ਨਲ ਪੋਲੀਟੀਕਲ ਸਿਸਟਮ ਆ ਨਾ ਵੀ ਅਸੀਂ ਸ਼ੋਅ ਕੋਜ਼ ਨੋਟਿਸ ਕੱਢੀਏ ਜਾਂ ਉਹ ਕਰੀਏ, ਵੀ ਉੱਦਾਂ ਦਾ ਸਾਡਾ ਹਜੇ ਕਲਚਰ ਹੈ ਨਹੀਂ ਜਥੇਬੰਦੀ ਵਿੱਚ। ਮਤਲਬ ਆਪਾਂ ਐਜ਼ ਅ ਪਰਿਵਾਰ ਵਾਂਗੂ ਇੱਥੇ ਰਹਿੰਦੇ ਹਾਂ, ਪਰਿਵਾਰ ਵਾਂਗੂ ਸਾਰੀਆਂ ਗੱਲਾਂ ਹੁੰਦੀਆਂ, ਫੈਸਲਾ ਗੁਰਮਤੇ ਦੇ ਆਧਾਰ 'ਤੇ ਲਿਆ ਜਾਂਦਾ ਇੱਥੇ। ਅਤੇ ਇਹ ਜਦੋਂ ਉਹਨਾਂ ਨੇ ਗੱਲਾਂ ਕੀਤੀਆਂ ਨੇ, ਮਤਲਬ ਉਹਨਾਂ ਦੀ ਸਿਰਫ ਇਸ ਗੱਲ 'ਤੇ ਨਹੀਂ, ਸਾਨੂੰ ਬਹੁਤ ਕੰਪਲੇਂਟਾਂ ਆਈਆਂ ਨੇ ਉਹਨਾਂ ਦੀਆਂ। ਮਤਲਬ ਐਜ਼ ਅ ਸੀਨੀਅਰ ਮੈਂਬਰ ਜਥੇਬੰਦੀ ਦੇ ਮੈਨੂੰ ਹਰ ਦੂਜੇ ਤੀਜੇ ਦਿਨ ਉਹਨਾਂ ਦੀ ਕੰਪਲੇਂਟ ਆ ਰਹੀ ਸੀਗੀ। ਆਊਟ ਆਫ the party ਬੰਦੇ ਕਹਿੰਦੇ ਨੇ, ਦੂਜੀ ਪਾਰਟੀ ਵਾਲੇ ਕਹਿੰਦੇ ਵੀ ਸਾਡੇ ਨਾਲ ਕੋਈ ਰਾਬਤਾ ਨਹੀਂ ਹੈਗਾ, ਬੱਚੇ ਕਹਿੰਦੇ ਵੀ ਸਾਨੂੰ ਮਿਲਦੇ ਨਹੀਂ ਹੈ। ਮਤਲਬ ਪਿਛਲੇ ਵੀ
ਇਹ ਇਲਜ਼ਾਮ ਸੀਗਾ ਕਿ ਜੀ ਦੂਜੀ ਪਾਰਟੀ ਦੇ ਨਾਲ ਉਸਦਾ ਕੋਈ ਰਾਬਤਾ ਸੀਗਾ, ਕਿਉਂਕਿ ਜਿਸ ਦਿਨ ਤੋਂ ਪ੍ਰਧਾਨ ਬਣੀ ਸੀ ਉਸ ਦਿਨ ਤੋਂ ਉਸਦੀ ਕੋਈ ਪਰਿਵਾਰਿਕ ਸਾਂਝ ਹੈਗੀ ਕਿਸੇ ਪਾਰਟੀ ਦੇ ਨਾਲ, ਐਦਾਂ ਦਾ ਕੋਈ ਸੀਗਾ?
ਦੇਖੋ, ਅਸੀਂ ਤੇ ਉਹਨਾਂ ਨੇ ਇੱਕ ਸਟੂਡੈਂਟ ਆਰਗੇਨਾਈਜੇਸ਼ਨ ਨੂੰ ਇੱਥੇ ਜੁਆਇਨ ਕੀਤਾ ਸੀ, ਹੋ ਸਕਦਾ ਉਹਨਾਂ ਦੇ ਪਰਿਵਾਰ ਦੀ ਕੋਈ ਪੋਲੀਟੀਕਲ ਐਫੀਲੀਏਸ਼ਨ ਹੋਵੇ, ਅਸੀਂ ਉਹਦੇ 'ਚ ਗਏ ਵੀ ਨਹੀਂ। ਪਰ ਉਹਨਾਂ ਨੇ ਇਹ ਗੱਲ ਕਹਿਣੀ ਬਾਰ-ਬਾਰ, ਜਦੋਂ ਮਤਲਬ ਜਿੰਨੀ ਵਾਰ ਵੀ ਕੋਈ ਗੱਲ ਹੁੰਦੀ ਆ, ਉਹਨਾਂ ਨੇ ਇਹ ਗੱਲ ਕਹਿਣੀ ਬੜੀ ਬੜੀ ਸ਼ੁਰੂ ਕਰਤੀ ਸੀਗੀ ਵੀ ਮੈਨੂੰ ਦਿਨ 'ਚ ਪੰਜਾਹ ਫੋਨ ਆਉਂਦੇ ਨੇ ਦੂਜੀਆਂ ਪਾਰਟੀਆਂ ਦੇ। ਕੱਲ੍ਹ ਵੀ ਜਦੋਂ ਇਹ ਗੱਲ ਹੋਈ ਆ ਤਾਂ ਉਹਨਾਂ ਨੇ ਇਹ ਗੱਲ ਦੁਬਾਰਾ ਰਿਪੀਟ ਕੀਤੀ ਆ ਵੀ ਮੈਨੂੰ ਪੰਜ ਪੰਜ ਫੋਨ ਆ ਰਹੇ ਆ ਡੇਲੀ ਦੇ ਦੂਜੀਆਂ ਪਾਰਟੀ ਦੇ। ਹੁਣ ਉਹਨਾਂ ਦਾ ਇਹ ਕੀ ਮਤਲਬ ਸੀ ਇਹਦੇ ਤੋਂ, ਕੀ ਉਹਨਾਂ ਦੀ ਐਸਪੀਰੇਸ਼ਨ ਆ ਜਾਂ ਕੀ ਸੀਗਾ? ਅਸੀਂ ਤਾਂ ਇਹ ਮੰਨਦੇ ਹਾਂ ਵੀ ਜਿਵੇਂ ਜਿੱਤਣ ਤੋਂ ਬਾਅਦ ਉਹ ਪਲਟੀ ਮਾਰੀ ਆ ਉਹਨਾਂ ਨੇ, ਜਾਂ ਉਹਨਾਂ ਦੀਆਂ ਗੱਲਾਂ 'ਚ ਟੋਨ 'ਚ ਚੇਂਜ ਆਇਆ, ਵੀ ਸ਼ਾਇਦ ਉਹ ਹੋ ਸਕਦਾ ਵੀ ਉਹਨਾਂ ਦੀ ਕੋਈ ਪੋਲੀਟੀਕਲ ਐਸਪੀਰੇਸ਼ਨ ਹੋਵੇ, ਉਹ ਕਿਸੇ ਬੰਦੇ ਦੇ ਇਨਫਲੂਐਂਸ 'ਚ ਹੈਗੇ ਸੀਗੇ, ਕਿਉਂਕਿ ਉਹ ਸਾਡੇ ਹੀ ਬੰਦਿਆਂ ਨੂੰ ਮਤਲਬ ਵੀ ਉਹ ਜਦੋਂ ਮਾੜਾ ਚੰਗਾ ਬੋਲਣਾ ਤਾਂ ਉਹਨਾਂ ਨੇ ਆਪਣੇ ਬੰਦਿਆਂ ਨੂੰ, ਪੰਦਰਾਂ ਮੈਂਬਰ ਦੀ ਕਮੇਟੀ ਆ ਯੂਨੀਵਰਸਿਟੀ 'ਚ ਇਸ ਟਾਈਮ ਜਿਹੜੇ ਕੰਮ ਸਾਂਭ ਰਹੀ ਸੱਥ ਦਾ, ਉਹਨਾਂ 'ਚੋਂ ਅੱਧੇ ਬੰਦੇ ਡੀ ਐਸ ਡਬਲਿਊ ਦਾ ਕੰਮ ਵੇਖ ਰਹੇ ਨੇ, ਅੱਧਾ ਜੀ ਐਨ ਪੀ ਦਾ ਬੱਚਿਆਂ ਦਾ ਮਸਲਾ ਹੁੰਦਾ ਉਹ ਵੇਖ ਰਹੇ ਨੇ, ਮੈਮੋਰੈਂਡਮ ਦੇਣ ਜਾਣਾ, ਕੋਈ ਕੰਮ ਕਰਾਉਣਾ। ਤੁਸੀਂ ਸੱਥ ਦੇ ਪਲੇਟਫਾਰਮ 'ਤੇ ਜਿੰਨੇ ਪ੍ਰੋਗਰਾਮ ਵੇਖੋ, ਗੁਰਦੁਆਰਾ ਸਾਹਿਬ ਹੋਏ ਨੇ, ਕੋਈ ਮੈਮੋਰੈਂਡਮ ਦੇਖੋ, Ranmikjot Kaur ਉਹਦੇ 'ਚ ਐਬਸੈਂਟ ਆ। ਵੀ ਅਸੀਂ ਬਾਰ ਬਾਰ
ਜੇ ਤੁਹਾਨੂੰ ਕਿਸੇ ਪਾਰਟੀ ਤੇ ਕਿਸੇ ਸ਼ੱਕ ਹੋਵੇ, ਤੁਹਾਡੀ ਜਿਹੜੀ ਆ ਸਾਥੀ ਬਾਕੀ ਜਿਹੜੀਆਂ ਪਾਰਟੀਆਂ ਨੇ, ਜਿਹੜੀਆਂ ਇਸ ਵਕਤ ਇਸ ਵਕਤ ਚਾਹੇ ਪ੍ਰੈਜ਼ੀਡੈਂਟ ਆ ਜਾਂ ਕਿਸੇ ਵੀ ਅਹੁਦੇ ਤੇ ਬੈਠੇ ਨੇ, ਕਿ ਉਹਨਾਂ 'ਚ ਤੁਹਾਨੂੰ ਕਿਸੇ ਤੇ ਸ਼ੱਕ ਹੈ ਕਿ ਰਣਮੀਕ ਨੂੰ ਉਹਨਾਂ ਨੇ ਓਵਰਟੇਕ ਟੇਕ ਓਵਰ ਕਰ ਲਿਆ?
ਨਹੀਂ ਦੇਖੋ, ਅਸੀਂ ਕਿਸੇ ਸਾਡੇ ਕੋਲ ਰਿਪੋਰਟਾਂ ਤਾਂ ਬੜੀਆਂ ਉੱਦਾਂ ਆਉਂਦੀਆਂ ਨੇ ਵੀ ਬੰਦੇ ਗੱਲਾਂ ਕਰਦੇ ਨੇ, ਅਸੀਂ ਹਰ ਇੱਕ ਗੱਲ ਦੇ ਗੱਲ 'ਚ ਹੁੰਦੇ ਵੀ ਨਹੀਂ। ਪਰ ਅਸੀਂ ਇਹ ਕਹਿੰਦੇ ਹਾਂ ਵੀ ਇਹ ਜਿਹੜੀ ਗੱਲ ਆ, ਵੀ ਜਿਹੜੀ ਇਹ ਗੱਲ ਉੱਡ ਰਹੀ ਆ ਵੀ ਸ਼ਾਇਦ ਉਹ ਕਿਸੇ ਦੇ ਉਹਨਾਂ ਦੀ ਕੋਈ ਪੋਲੀਟੀਕਲ ਹੈ ਵੀ ਉੱਦਾਂ ਦੀ, ਹੋ ਸਕਦਾ ਵੀ ਸਾਨੂੰ ਤੁਹਾਨੂੰ ਦੋ ਚਾਰ ਦਿਨਾਂ 'ਚ ਹੁੰਦੇ ਥੋੜ੍ਹੇ ਦਿਨਾਂ 'ਚ ਇਹ ਗੱਲ ਦੀ ਕਲੈਰਿਟੀ ਹੋ ਜੇ। ਪਰ ਸੱਥ ਦਾ ਜਿਹੜਾ ਸਟੈਂਡ ਆ, ਉਹ ਸੱਥ ਦਾ ਸਟੈਂਡ ਇਹ ਆ ਵੀ ਉਹਨਾਂ ਦੇ ਵੱਲੋਂ ਜਿਹੜੀ ਇਹ ਗੱਲ ਬਾਰ-ਬਾਰ ਕਹੀ ਗਈ ਆ ਵੀ ਰਣਮੀਕ ਕੌਰ ਜੋਤ ਕੌਰ ਜਿੱਤੀ ਆ, ਸੱਥ ਪਾਰਟੀ ਨਹੀਂ ਜਿੱਤੀ, ਰਣਮੀਕ ਕੌਰ ਜੋਤ ਦਾ ਨਾਮ ਉੱਥੇ ਲਿਖਿਆ ਹੋਇਆ, ਸੱਥ ਦਾ ਨਾਮ ਨਹੀਂ ਲਿਖਿਆ, ਉਹਨਾਂ ਨੂੰ ਜੰਮ ਜੰਮ ਮੁਬਾਰਕ ਹੋਵੇ ਉਹ ਪੋਸਟ।
ਅਸੀਂ ਇਹ ਵੀ ਨਹੀਂ ਕਹਿੰਦੇ ਵੀ ਤੁਸੀਂ ਆਪਦੀ ਪੋਸਟ ਛੱਡੋ। ਤੁਹਾਨੂੰ ਇਹ ਲੱਗਦਾ ਵੀ ਇਹ ਵਨ ਮੈਨ ਆਰਮੀ ਦਾ ਕੰਮ ਹੈਗਾ, ਇਹ ਇਕੱਲਾ ਬੰਦਾ ਜਿਹੜਾ ਵੀ ਇਲੈਕਸ਼ਨਾਂ ਜਿੱਤ ਸਕਦਾ, ਕੰਮ ਕਰ ਸਕਦਾ, ਤੁਸੀਂ ਜੰਮ ਜੰਮ ਕਰੋ ਵੀ ਸੱਥ ਪਾਰਟੀ ਬੱਚਿਆਂ ਵਾਸਤੇ ਆ, ਸੱਥ ਪਾਰਟੀ ਆਪਣੇ ਸਿਧਾਂਤਾਂ ਵਾਸਤੇ ਆ, ਸੱਥ ਪਾਰਟੀ ਪੰਜਾਬ ਤੇ ਪੰਥ ਦੀ ਗੱਲ ਕਰੂਗੀ। ਉਹ ਅਸੀਂ ਸੱਥ ਤੋਂ ਮਤਲਬ ਕੌਂਸਲ ਤੋਂ ਬਾਹਰ ਰਹਿ ਕੇ ਵੀ ਲਗਾਤਾਰ ਪੰਜ ਸਾਲ ਕੀਤੇ ਆ, ਤੇ ਉਹ ਸਾਨੂੰ ਲੱਗਦਾ ਵੀ ਅਸੀਂ ਕੌਂਸਲ ਤੋਂ ਬਾਹਰ ਰਹਿ ਕੇ ਜਾਂ ਉਹਨਾਂ ਦੇ ਡਿਕਟੇਟਰਸ਼ਿਪ ਵਾਲੇ ਰਵੱਈਏ ਤੋਂ ਵੀ ਉਹ ਮਤਲਬ ਬੜੀਆਂ ਗੱਲਾਂ ਡਿਪਲੋਮੈਸੀ ਆਪਣੇ ਡੈਮੋਕ੍ਰੇਸੀ ਦੀਆਂ ਕਰਦੇ ਨੇ, ਪਰ ਇਹ ਡਿਕਟੇਟਰਸ਼ਿਪ ਵਾਲਾ ਜਿਹੜਾ ਰਵੱਈਆ ਉਹਦੇ ਤੋਂ ਬਾਹਰ ਰਹਿ ਕੇ ਅਸੀਂ ਜ਼ਿਆਦਾ ਐਫੀਸ਼ੀਐਂਟਲੀ ਕਰਾਂਗੇ। ਔਰ ਸੱਥ ਦਾ ਹਰ ਇੱਕ ਸਿੰਗਲ ਮੈਂਬਰ ਜਿਹੜਾ ਵੀ ਕੱਲ੍ਹ ਦਾ ਮੈਂ ਉਹਦਾ ਮੋਰਾਲ ਬੂਸਟ ਹੁੰਦਾ ਹੀ ਵੇਖਿਆ, ਕਿਸੇ ਇੱਕ ਬੰਦੇ 'ਤੇ ਵੀ ਮੈਂ ਇਹ ਨਹੀਂ ਵੇਖਿਆ ਵੀ ਯਾਰ ਇਹ ਕੋਈ ਗਲਤ ਸਟੈਪ ਆ, ਜਾਂ ਵੀ ਸਾਰੇ ਬੰਦੇ ਖੁਸ਼ ਨੇ ਵੀ ਹਾਂ ਸਾਡੇ ਸਿਰ ਤੋਂ ਭਾਰ ਲੱਥਾ ਹੈ ਵੀ ਡਿਕਟੇਟਰਸ਼ਿਪ।
ਤੁਸੀਂ ਤੁਸੀਂ ਫਾਊਂਡਰ ਮੈਂਬਰ ਤੁਸੀਂ ਫਾਊਂਡਰ ਮੈਂਬਰ ਹੋ,
ਸਵਾਲ ਹੈ,
ਸੱਤ ਜਥੇਬੰਦੀ
ਤੁਹਾਨੂੰ
ਤੁਹਾਨੂੰ ਲੱਗਦਾ ਕਿ ਰਣਮੀਕ ਹੋਰਾਂ ਨੇ ਸੱਥ ਨੂੰ ਇੱਕ ਪਲੇਟਫਾਰਮ ਬਣਾ ਕੇ ਯੂਜ਼ ਕੀਤਾ ਤੇ ਇੱਕ ਅਹੁਦੇ ਤੇ ਹੁਣ ਜਾ ਕੇ ਬਹਿ ਗਏ ਨੇ?
ਹੈ।
ਕਿਉਂਕਿ ਅੱਡੇ ਹੋਰ ਕਹਿੰਦੇ ਉਹ ਪਹਿਲੇ ਦਿਨ ਦੀ ਤੁਹਾਨੂੰ ਦੇਖਦਾ ਸੀ, ਐਂ ਲੱਗਦਾ ਕਿ ਸੱਥ ਨੂੰ ਯੂਜ਼ ਕੀਤਾ ਗਿਆ?
ਬਿਲਕੁਲ, ਮੈਂ ਤਾਂ ਮਤਲਬ ਇਹਦੇ 'ਤੇ ਤਾਂ ਕੋਈ ਦੋ ਰਾਏ ਨਹੀਂ ਵੀ ਜੇ ਅੱਜ ਦੇ ਟਾਈਮ ਦੇ ਹੁਣ ਦੀ ਘੜੀ ਤੱਕ ਜੇ ਇਹਦੇ 'ਚੋਂ ਕੋਈ ਕਨਕਲੂਜਨ ਕੱਢਿਆ ਜਾ ਸਕਦਾ ਤਾਂ ਇਹੀ ਲਾ ਕੱਢਿਆ ਜਾ ਸਕਦਾ। ਤੇ ਵੇਖੋ ਵੇਖੋ ਇੱਕ ਕਨਵੈਨਸ਼ਨਲ ਪੋਲੀਟੀਕਲ ਸਿਸਟਮ ਆ ਨਾ, ਉਹਦੇ 'ਚ ਲਾਂਚ ਹੋਣਾ ਬਹੁਤ ਮੁਸ਼ਕਿਲ ਆ। ਬੜੇ ਬੜੇ ਸਾਲਾਂ ਤੋਂ ਬੜੇ ਬੜੇ ਬੰਦੇ ਬੈਠੇ, ਉਹਨਾਂ ਦੇ ਨੰਬਰ ਨਹੀਂ ਲੱਗ ਰਹੇ। ਉੱਤੋਂ ਦੀ ਕਨਵੈਨਸ਼ਨਲ ਪੋਲੀਟੀਕਲ ਸਿਸਟਮ 'ਚ ਜੇ ਤੁਸੀਂ ਲਾਂਚ ਹੋਣਾ, ਤੁਹਾਡੇ ਲਈ ਸਰਮਾਇਆ ਬਹੁਤ ਚਾਹੀਦਾ। ਸੱਥ ਜਥੇਬੰਦੀ ਇੱਦਾਂ ਦੀ ਆ, ਸਕਾਲਰਾਂ ਵੱਲੋਂ ਸ਼ੁਰੂ ਹੋਈ ਸੀ ਜਥੇਬੰਦੀ। ਅੱਜ ਵੀ ਅਸੀਂ ਆਪਦੀ ਮੇਰੀ ਫੈਲੋਸ਼ਿਪ ਲੱਗੀ ਹੋਈ ਆ, ਆਪਦੀ ਫੈਲੋਸ਼ਿਪ ਵਿੱਚ ਜਥੇਬੰਦੀ ਚੱਲ ਰਹੀ ਆ। ਔਨ ਰਿਕਾਰਡ ਮੈਂ ਦਾਅਵੇ ਨਾਲ ਇਹ ਗੱਲ ਕਹਿ ਰਿਹਾ ਨਾ, ਪਿਛਲੇ ਸਾਲ ਦੋ ਕੈਂਡੀਡੇਟ ਸੀ, ਜੋਧ ਸਿੰਘ ਤੇ ਨਵਪ੍ਰੀਤ ਕੌਰ, ਤੇ ਐਤਕੀ Ranmikjot Kaur, ਇੱਕ ਰੁਪਈਆ ਸਿੰਗਲ ਵੀ ਉਹਨਾਂ ਨੇ ਆਪਣੀ ਜੇਬ 'ਚੋਂ ਵੀ ਜਥੇਬੰਦੀ ਇਸ ਵਾਸਤੇ ਪ੍ਰਧਾਨਗੀ ਵਾਸਤੇ ਜਾਂ ਉਹ ਲਾਇਆ ਹੋਵੇ। ਤੇ ਸਾਨੂੰ ਇਹ ਅੱਜ ਇਹੀ ਲੱਗ ਰਿਹਾ ਵੀ ਉਹਨਾਂ ਨੇ ਫ੍ਰੀ ਫੰਡ ਦਾ ਪਲੇਟਫਾਰਮ ਵੇਖਿਆ, ਆਪਣੀ ਉਹਨਾਂ ਨੇ ਪਰਸਨਲ ਗਰੋਥ ਹੁੰਦੀ ਵੇਖੀ, ਆਪ ਉਹਨਾਂ ਦੇ ਪੋਲੀਟੀਕਲ ਐਸਪੀਰੇਸ਼ਨ ਨੇ ਜਾਂ ਹੋਰ ਵੀ ਜੋ ਵੀ ਐਸਪੀਰੇਸ਼ਨ ਨੇ, ਉਹਨਾਂ ਕਰਕੇ ਉਹ ਉਹਨਾਂ ਨੇ ਅਸੀਂ ਵੇਖੋ ਅਸੀਂ ਅਹੁਦੇ ਤੋਂ ਨਹੀਂ, ਉਹਨਾਂ ਨੂੰ ਅਹੁਦੇ ਨਾਲ ਪਿਆਰ ਆ। ਅੱਜ ਵੀ ਉਹਨਾਂ ਨੇ ਸਟੇਟਮੈਂਟ ਦਿੱਤੀ ਆ ਤੇ ਥੱਲੇ Ranmikjot Kaur ਵਾਈਸ ਪ੍ਰੈਜ਼ੀਡੈਂਟ ਲਿਖਿਆ, ਤੇ ਸਾਡੇ ਤੇ ਇਲਜ਼ਾਮ ਲਾਏ ਜਾ ਰਹੇ ਆ ਵੀ ਸਾਨੂੰ ਵਰਤਿਆ। ਅਸੀਂ ਵਰਤਣਾ ਹੁੰਦਾ ਤਾਂ ਅਸੀਂ ਕੌਂਸਲ ਭਗਾਉਣੀ ਸੀਗੀ, ਅਸੀਂ ਤੇ ਮਹੀਨੇ ਦੇ ਵਿੱਚ ਕੌਂਸਲ ਛੱਡਤੀ।
ਇੱਕ ਚੀਜ਼ ਮੈਨੂੰ ਦੱਸ ਦਿਓ, ਤੁਸੀਂ ਕਹਿੰਦੇ ਕਿ ਮੇਰੇ ਕੋਲ ਕੰਪਲੇਂਟਸ ਆ ਰਹੀਆਂ ਸੀਗੀਆਂ, ਉਹ ਪਾਰਟੀ ਕਲੀਅਰ ਕਰ ਦਿਓ ਕਿ ਕਿਹੜੀ ਪਾਰਟੀ ਦੇ ਲਈ ਆ ਰਹੀਆਂ ਸੀ, ਕਿ ਕਿਹੜੀ ਪਾਰਟੀ ਦੇ ਸੰਪਰਕ ਦੇ ਵਿੱਚ ਸੀਗੀਆਂ।
ਹਾਂਜੀ,
ਪਾਰਟੀ ਦੇ ਲਈ ਨਹੀਂ, ਅਸੀਂ ਇੱਥੇ ਇੱਕ ਦੱਸਣਾ ਚਾਹੁੰਦੇ ਆ ਵੀ ਆਹ ਜਿਹੜੀ ਗੱਲ ਆ ਵੀ ਦੋ ਚੀਜ਼ਾਂ ਨੂੰ ਲੈ ਕੇ ਨਾ ਰੱਖਿਆ ਜਾਵੇ ਵੀ ਦੋ ਚੀਜ਼ਾਂ ਕਰਕੇ ਰਣਮੀਕ ਨੂੰ ਛੱਡਿਆ।
ਨਹੀਂ ਪਾਰਟੀ ਲਈ ਨਹੀਂ।
ਇਹ ਵੀਹ ਦਿਨ ਹੋ ਗਏ ਸੀ, ਵੀਹ ਦਿਨ ਤੋਂ ਲਗਾਤਾਰ ਆਪਦੇ ਆਫਿਸ ਦੇ ਵਿੱਚ ਐਬਸੈਂਟ ਸੀ। ਜਦੋਂ ਬੱਚੇ ਇੱਥੇ ਆ ਆਉਣਗੇ ਜਿਨ੍ਹਾਂ ਨੇ ਉਹਨਾਂ ਨੂੰ ਜਿਤਾਇਆ, ਉਹਨਾਂ ਨੇ ਆ ਕੇ ਰਣਮੀਕ ਨੂੰ ਕੰਮ ਦੱਸਣਾ ਨਾ ਵੀ ਵੀ ਆਹ ਸਾਡੇ ਕੰਮ ਨੇ, ਆਹ ਕਰਵਾਓ। ਜਦੋਂ ਉਹਨਾਂ ਨੂੰ ਉਹਨਾਂ ਦਾ ਨੁਮਾਇੰਦਾ ਮਿਲੂਗਾ ਨਹੀਂ ਤੇ ਫਿਰ ਉਹਨਾਂ ਨੇ ਕੰਪਲੇਂਟਾਂ, ਅਸੀਂ ਵੋਟਾਂ ਮੰਗੀਆਂ ਨੇ, ਸਾਡੇ ਕੋਲ ਆਉਣਾ ਸੀ ਬਾਈ Ranmikjot Kaur ਸਾਨੂੰ ਮਿਲ ਨਹੀਂ ਰਹੇ ਤੇ ਉਹਨਾਂ ਦਾ ਵਤੀਰਾ ਸਾਡੇ ਪ੍ਰਤੀ ਗਲਤ ਆ। ਇਸ ਕਰਕੇ ਇਹ ਚੀਜ਼ਾਂ ਦਾ ਪੂਰਾ ਸਾਂਝਾ ਕਈ ਚੀਜ਼ਾਂ ਨੂੰ ਮਿਲਾ ਕੇ ਫੈਸਲਾ ਲਿਆ ਗਿਆ।
ਜਿਹੜਾ ਪਹਿਲੇ ਦਿਨ ਹੀ ਬਿਆਨ ਆਇਆ ਸੀ ਜਦੋਂ ਬਣੇ ਸੀ ਪ੍ਰੈਜ਼ੀਡੈਂਟ, ਤਾਂ ਪੰਜਾਬੀ ਨੂੰ ਲੈ ਕੇ ਜੋ ਉਹਨਾਂ ਨੇ ਗੱਲ ਕਹੀ ਸੀ।
ਮਤਲਬ ਡਿਸਮਿਸ ਡਿਸਮਿਸ ਕਰੇ ਨਾਲ ਤੁਹਾਨੂੰ ਲੱਗਦਾ ਕਿ ਹੁਣ ਸਟੂਡੈਂਟ ਦੀਆਂ ਸਮੱਸਿਆਵਾਂ ਹੱਲ ਹੋ ਜਾਣਗੀਆਂ।
ਇਸ ਦਾ ਮਤਲਬ ਉਹ ਸੱਚੀ ਸੀ, ਉਹਨਾਂ ਦੇ ਮੂੰਹੋਂ ਨਿਕਲੀ ਨਹੀਂ ਸੀ।
ਨਹੀਂ, ਸਾਡੇ ਵੱਲੋਂ ਤਾਂ, ਸਾਡੇ ਤੇ ਤਾਂ ਨਹੀਂ ਭਾਰ ਰਿਹਾ ਵੀ ਇਹ ਗੱਲ ਵੀ ਅਸੀਂ ਜੇ ਉਹਨਾਂ ਨੂੰ ਡਿਸਮਿਸ ਕਰਤਾ ਵੀ ਬੱਚੇ ਸਾਨੂੰ ਆ ਕੇ ਕਹਿਣਗੇ ਵੀ ਹਾਂ ਤੁਸੀਂ ਨਹੀਂ ਕਰਾਇਆ
ਉਹ ਇੱਕ ਸੋਚ ਮੈਂ।
ਫਿਰ ਹੁਣ ਹੱਲ ਹੋ ਜਾਏਗਾ ਫਿਰ ਡਿਸਮਿਸ?
ਮਸਲਾ ਹੱਲ। ਅਸੀਂ ਤਾਂ ਦੇਖੋ ਪੰਜ ਸਾਲਾਂ ਤੋਂ ਪਹਿਲਾਂ ਵੀ ਕਰਵਾ ਰਹੇ ਹਾਂ। ਅਸੀਂ ਤਾਂ ਇਹ ਨਹੀਂ ਵੀ ਕੋਈ ਜੇ ਮਤਲਬ ਰਣਮੀਕ ਜਿੱਤ ਗਈ ਤਾਂ ਹੀ ਮਸਲੇ ਹੱਲ ਹੋਣੇ ਆ। ਸਾਡੇ ਤਾਂ ਮਸਲੇ ਪੰਜ ਸਾਲ ਤੋਂ ਵੀ ਅਸੀਂ ਬੱਚਿਆਂ ਦੇ ਮਸਲੇ ਹੱਲ ਕਰਵਾ ਰਹੇ ਹਾਂ ਤੇ ਉਹਨਾਂ ਮਸਲਿਆਂ ਨੂੰ ਹੱਲ ਕਰਵਾਉਣ ਦੇ ਸਿਰ ਤੇ ਹੀ ਅਸੀਂ ਜਿੱਤੇ ਸੀ।
ਇੱਕ ਸਿਮਰਨਜੀਤ ਮਾਨ ਦੀ ਆਈਡੀਓਲੋਜੀ ਤੇ ਕਿਆ ਸੱਥ ਜਥੇਬੰਦੀ ਸਹਿਮਤ ਹੈ ਜਾਂ ਉਹ ਕੋਈ ਇਤਫਾਕ ਉਹਨਾਂ ਦੇ ਖਿਲਾਫ ਹੈ?
ਵੇਖੋ, ਇੰਡੀਵਿਜੂਅਲ ਜਥੇਬੰਦ ਉਹਨਾਂ ਦੇ ਆਪ ਦੇ ਵਿਚਾਰ ਜਿਹੜੇ ਉਹ ਉਹਨਾਂ ਦੇ ਆਪ ਦੇ ਪਰਸਨਲ ਵਿਚਾਰਾਂ ਦਾ ਮੈਂ ਕਹਿੰਦਾ ਨਹੀਂ। ਉਹ ਵੇਖੋ ਲੋਕਾਂ ਦੀ ਨੁਮਾਇੰਦੇ ਨੇ, ਮਤਲਬ ਪੀਪ ਜਿਹੜੀ ਇੱਕ ਡੈਮੋਕ੍ਰੈਟਿਕ ਵੇ ਨਾਲ ਇਲੈਕਟ ਹੋ ਕੇ ਆਏ ਨੇ ਅਤੇ ਮਤਲਬ ਉਹਨਾਂ ਦੀ ਆਈਡੀਆ ਦਾ ਆਧਾਰ ਹੈਗਾ, ਉਹਨਾਂ ਦੀਆਂ ਗੱਲਾਂ ਦਾ ਆਧਾਰ ਹੈਗਾ ਅਤੇ ਲੋਕ ਉਹਨਾਂ ਨਾਲ ਸਹਿਮਤ ਆ ਅਤੇ ਜਥੇਬੰਦੀ ਸਾਥ ਉਹਨਾਂ ਲੋਕਾਂ ਨਾਲ ਸਹਿਮਤ ਆ ਜਿਹੜੇ ਉਸ ਆਈਡੀਆ ਨਾਲ ਵੀ ਮਤਲਬ ਵੀ ਵੀ ਜੇ
ਜਿਹੜੇ ਤਿੰਨ ਲੱਖ ਬੰਦੇ ਨੇ ਉਹਨਾਂ ਨੂੰ ਜਿਤਾਇਆ, ਇਹ ਤੁਸੀਂ ਉਹਨਾਂ ਨੂੰ ਪੁੱਛੋ ਸਵਾਲ ਵੀ ਸਹਿਮਤ ਨੇ।
ਮਤਲਬ ਆਪਾਂ ਇੱਕ ਆਖਰੀ ਸਵਾਲ ਵਿੱਚ ਗੱਲ ਕਰੀਏ ਕਿ ਉਹਨਾਂ ਦੀ ਈਗੋ ਤੇ ਤੁਹਾਡਾ ਜਿਹੜਾ ਤੁਸੀਂ ਕਹਿੰਦੇ ਹੋ ਕਿ ਸਾਡੀ ਪਾਰਟੀ ਦਾ ਨਾਮ ਛਵੀ ਖਰਾਬ ਕਰਨ ਦੇ ਚੱਕਰ 'ਚ ਤੁਸੀਂ ਉਹਨਾਂ ਨੂੰ।
ਹਾਂਜੀ, ਨਹੀਂ ਵੇਖੋ, ਮੈਂ ਤੁਹਾਨੂੰ ਦੱਸੀ ਆਹ ਬੱਚੇ ਮੇਰੇ ਨਾਲ ਬੈਠੇ ਹੋਏ ਨੇ ਵੀ ਸਾਥ ਨੇ ਮਤਲਬ ਸਿਰਫ ਇੱਕ ਬੱਚੇ ਦਾ ਕੰਮ ਨਹੀਂ ਹੈਗਾ, ਦਿਨ ਰਾਤ ਬੱਚਿਆਂ ਨੇ ਮਿਹਨਤ ਕੀਤੀ ਆ। ਬਾਹਠ ਇੱਥੇ ਡਿਪਾਰਟਮੈਂਟ ਹੈਗੇ ਨੇ, ਅੱਧੇ ਬੱਚੇ ਹੋਸਟਲ ਦਾ ਵੇਖ ਰਹੇ ਨੇ, ਅੱਧੇ ਜਾ ਕੇ ਕਲਾਸਾਂ 'ਚ ਕੈਂਪੇਨ ਕਰ ਰਹੇ ਨੇ, ਬੰਦਿਓ ਬੰਦੇ ਪੱਲਿਓਂ ਪੈਸੇ ਲਾ ਰਹੇ ਨੇ, ਬੰਦੇ ਮਤਲਬ ਕੈਂਪ ਦਿਨ ਰਾਤ। ਮੈਂ ਮਤਲਬ ਨਿਊਰੋ, ਵੈਸੇ ਮੇਰਾ ਨਿਊਰੋ ਨਿਊਰੋ ਸਾਇੰਸ ਸਬਜੈਕਟ ਆ, ਮੈਂ ਪੀ ਐਚ ਡੀ ਸਕੋਲਰ ਹਾਂ। ਦਿਨ ਦੇ ਟਾਈਮ ਵਿੱਚ ਮੈਂ ਸਰਜਰੀਜ਼ ਕਰਦਾ ਰਿਹਾ ਬ੍ਰੇਨ ਦੀਆਂ, ਔਰ ਰਾਤ ਨੂੰ ਆਣ ਕੇ ਮੈਂ ਕੈਂਪੇਨ ਕਰਦਾ ਰਿਹਾ, ਔਰ ਪੰਜ ਸਾਲ ਹੋ ਗਏ ਨੇ। ਮਤਲਬ ਤੁਸੀਂ ਆਣ ਕੇ ਇਹ ਦਾਅਵਾ ਕਰ ਦੇਣਾ ਵੀ ਇਹ Ranmikjot Kaur ਦਾ ਆਫਿਸ ਹੈ, ਮਤਲਬ ਵੀ ਸਾਡੀ ਸਾਰਿਆਂ ਦੀ ਮਿਹਨਤ ਜ਼ੀਰੋ ਆ।
ਜੇ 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 ਉਹ ਮਾਫੀ ਮੰਗੇ, ਵਾਪਸ ਆਵੇ ਪਾਰਟੀ, ਤੁਸੀਂ ਕਰੋਗੇ ਸ਼ਾਮਲ ਜਾਂ ਨਹੀਂ?
ਵੇਖੋ ਵੀ ਵੇਖੋ, ਰੀਅਲਾਈਜੇਸ਼ਨ ਸਭ ਤੋਂ ਜ਼ਰੂਰੀ ਹੁੰਦੀ ਹੁੰਦੀ ਹੈ। ਜੇ ਤੁਹਾਨੂੰ ਰਿਅਲਾਈਜ਼ ਹੁੰਦਾ ਵੀ ਹਾਂ ਇਹ ਗ- ਸਾਡੀ ਗਲਤੀ ਹੈਗੀ ਆ, ਵੀ ਅਸੀਂ ਓਪਨ ਹੈਗੇ, ਸਾਡੇ 'ਚ ਕੋਈ ਈਗੋ ਵਾਲੀ ਗੱਲ ਨਹੀਂ ਹੈਗੀ।
ਤੁਸੀਂ ਕਹਿ ਰਹੇ ਹੋ ਮਾਫੀ ਮੰਗਣ।
ਸੱਥ ਕਦੀ ਈਗੋ ਲੈ ਈਗੋ ਲੈ ਕੇ ਨਹੀਂ ਚੱਲੇ, ਨਾ ਅਸੀਂ ਇਹ ਮੂੰਹੋਂ ਗੱਲ ਕਹਿੰਦੇ ਆ ਵੀ ਉਹ ਕਹਿੰਦੇ ਵੀ ਸਾਡੇ ਕੋਲ ਮਾਫੀ ਮੰਗੇ ਅਸੀਂ ਫਿਰ ਲੈ ਕੇ ਆਉਣਾ ਆ। ਵੀ ਇਹ ਮਹਾਰਾਜ ਨੇ ਵੇਖਣਾ ਆ, ਮਹਾਰਾਜ ਮਹਾਰਾਜ ਨੂੰ ਅਸੀਂ ਹਾਜ਼ਰ ਨਾਜ਼ਰ ਮੰਨਦੇ ਹਾਂ। ਜੋ ਉਹਨਾਂ ਦਾ ਹੈਗਾ, ਜੇ ਉਹਨਾਂ ਦਾ ਹਿਰਦੇ ਪਰਿਵਰਤਨ ਹੁੰਦਾ, ਜੇ ਉਹਨਾਂ ਨੂੰ ਲੱਗਦਾ ਵੀ ਮੈਂ ਇਹਨਾਂ ਆਈਡੀਆਜ਼ ਨਾਲ, ਇਹਨਾਂ ਆਈਡੀਓਲੋਜੀ ਦੇ ਨਾਲ ਮੈਂ ਇਹਨਾਂ ਨਾਲ ਚੱਲ ਸਕਦੀ ਹਾਂ, ਜੀ ਸਦਕੇ ਚੱਲਣ। ਪਰ ਜੇ ਉਹ ਕਹਿੰਦੇ ਆ ਵੀ ਅਸੀਂ ਕੰਪਰੋਮਾਈਜ਼ ਕਰਨਾ ਕਿਸੇ ਇੱਕ ਪੁਆਇੰਟ 'ਤੇ ਵੀ, ਅਸੀਂ ਜਿੰਨੀਆਂ ਵੀ ਇਹ ਗੱਲਾਂ ਕੀਤੀਆਂ ਉਹਦੇ 'ਤੇ ਬਿਲਕੁਲ ਸਪਸ਼ਟ ਖੜ੍ਹੇ ਹਾਂ, ਉਹਦੇ 'ਤੇ ਸਾਡੇ ਵੱਲੋਂ ਕੋਈ ਕੰਪਰੋਮਾਈਜ਼ ਨਹੀਂ ਹੈ।
ਠੀਕ ਹੈ ਬਾਈ।
ਠੀਕ ਹੈ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।